ਬੱਚਾ ਛੱਡਤਾ ਜੀ।
ਹਾਂਜੀ, ਸਤਿ ਸ਼੍ਰੀ ਅਕਾਲ, welcome Pindi Sidhu farm ਅਠਾਸੀ ਤੇ ਪਿੰਦੀ ਸਿੱਧੂ ਫਾਰਮ YouTube ਤੇ ਵੀ। ਤਾਂ ਧੰਨਵਾਦ, ਤੁਸੀਂ ਜਿਹੜਾ ਆਪਣਾ ਕੀਮਤੀ ਸਮਾਂ ਕੱਢ ਕੇ ਉਸ ਵੇਲੇ ਆ ਜਾਂਦੇ ਆ।
ਇਹਨਾਂ ਪੋਲੇ ਹੋ ਜਾਂਦੇ ਮਾੜੇ ਜਿਹੇ ਟੁਕੜੇ ਜਿਹੇ।
ਹੂੰ
ਹਨੇਰਾ ਜਿਹਾ ਵਾਲਾ ਪੈਂਦਾ ਨਾ।
ਥੋੜ੍ਹੇ ਹਾਂ ਫਿਰ ਐਂ ਨਾ, ਇਹ ਵੀ ਬਸ ਇੱਕ ਤਰ੍ਹਾਂ ਮੰਨ ਲਓ ਬਚਾ ਕੇ ਲੈ ਮਿਲਕਿੰਗ ਕਰਨ ਵਾਲਾ ਕੰਮ ਸੀਗਾ, ਤਾਂ ਥੋੜ੍ਹਾ ਜਿਹਾ ਡਰਦੀ ਹੈ ਇਹ ਜ਼ਿਆਦਾ। ਗੱਡੀ ਆ ਗਈ, ਮੋਟਰਸਾਈਕਲ ਆ ਗਿਆ ਬਾਹਰ 'ਚ, ਇਹਦੇ ਮਨ 'ਚ ਜਦੋਂ ਦੀ ਕੁੱਤੇ ਲਿਆਂਦੀ ਵੀ ਨਾ, ਉਹਦਾ ਡਰ ਡੁਰ ਬੈਠਾ ਵਾ। ਆਹ ਕਿੱਧਰ ਹੋ ਗਿਆ ਕੈਮਰਾ? ਇੱਕ ਮਿੰਟ, ਮਾੜੀ ਆਪਾਂ ਸੈਟਿੰਗ ਕਰ ਲਈਏ, ਜੂਮ ਜੂਮ ਉਸ ਹਿਸਾਬ ਨਾਲ ਬਣਾ ਲਈਏ। ਥੋੜ੍ਹਾ ਜਿਹਾ ਇਸ ਕਰਕੇ ਦੂਰ ਜਿਹੜਾ
ਅਮਰਤ ਨੂੰ ਭੇਜਦਾ ਮੈਂ, ਉਹ ਬੈਠ ਇੱਥੋਂ ਵੀ ਡਰ ਡਰਦੀ ਹੈ, ਸਮਝਿਆ?
ਖੜਨਾ ਪੈਂਦਾ।
ਉਹਨਾਂ ਤੋਂ ਜਵਾਕਾਂ ਤੋਂ ਨਹੀਂ ਡਰਦੀ ਸੀ।
ਹਾਂਜੀ ਅਰਜਿੰਦਰ ਸਿੰਘ, ਕੀ ਹਾਲ ਆ ਜੀ? ਹੋਰ ਨਿਤਨ, ਰਾਮ ਰਾਮ ਬਾਈ। ਹਾਂਜੀ ਜਗਮੀਤ ਬਾਈ, ਕੀ ਹਾਲ ਆ ਜੀ? ਕਾਇਮ ਆ ਸਿਹਤਾਂ? ਮੈਂ ਦੇਖੋ ਤੁਹਾਨੂੰ ਮੈਂ ਤਾਂ ਪਤਾ ਹੀ ਲੱਗ ਜਾਂਦਾ ਹੋਊ ਡਰਦੀ ਹੈ। ਹੌਲੀ ਹੌਲੀ ਚਲੋ ਡਰ ਨਿਕਲ ਜੂਗਾ ਮਨ 'ਚ ਜਦੋਂ ਹੁਣ ਚਵਾਉਣ ਲੱਗ ਗਏ। ਹੁਣ ਬਾਈ ਵੀ ਐਂ ਕਹਿੰਦਾ, ਕਹਿੰਦਾ ਹਾਂਜੀ ਖੁਸ਼ਦੀਪ ਡੈਰੀ ਫਾਰਮ YouTube ਤੇ ਆ ਗਿਆ ਬਾਈ ਤੇ ਕਮੈਂਟ ਬਾਈ ਦਾ। ਤਾਂ ਉਦੋਂ ਬਾਅਦ ਬਾਈ ਕਹਿੰਦਾ ਇਹਨੂੰ ਕੱਠ ਕੁੱਠ 'ਚ ਇੱਧਰ ਨੂੰ ਕੱਢਿਆ ਕਰਾਂਗੇ ਹਨਾ। ਕਿੱਥੇ ਅੱਗੇ ਤਾਂ ਬਾਈ ਐਂ ਭੇਜਦਾ ਸੀ ਆ ਵੀਡੀਓ ਵੀਡੀਓ ਬਣਾ ਕੇ, ਗਾਲਾਂ ਗੁਲਾ ਵਧੀਆ ਕਰਦੀ ਹੁੰਦੀ ਸੀ। ਹੁਣ ਬਸ ਆਪਣੇ ਕੰਨੀ ਕੰਨ ਚੱਕੀ ਖੜੀ ਰਹਿੰਦੀ ਹੈ। ਇੱਧਰਲੇ ਸਾਈਡ ਨੂੰ ਖੜ ਜਾ ਪੁੱਤ, ਖੋਲਣੀ ਤੇ ਬਹਿ ਜਾ।
ਕੋਲ ਤੇ ਬੈਠ ਮੂਹਰੇ, ਸ਼ੌਂਕ ਪਾਓ ਇਹਨੂੰ ਬੈਠਣ ਦਾ, ਬੈਠਿਆ ਕਰੋ
ਲਓ ਜੀ, ਬਾਲਟੀ ਖਾਲੀ ਹੋ ਗਈ।
ਅੰਦਰ ਦਾ। ਐਂ ਬੈਠ, ਇਹਨੂੰ ਹੱਥ ਉੱਤੇ ਫੇਰ।
ਰਣਜੀਤ ਸਿੰਘ, ਸਤਿ ਸ਼੍ਰੀ ਅਕਾਲ ਜੀ। ਧੰਨਵਾਦ ਜਗਮੀਤ ਸਿੰਘ। ਕਿਉਂਕਿ ਭਾਵੇਂ ਦੀ ਬਾਹਰ ਬੈਠੇ ਆ, ਮਾੜੀ ਮੋਟੀ ਵੀਡੀਓ ਉਹਦੇ ਵਾਂਗ ਧੁੰਦਲੀ ਤਾਂ ਹੋ ਸਕਦੀ ਆ, ਤਾਂ ਪਰ ਉਹਦੇ 'ਚ ਨਹੀਂ ਕਮੀ ਆਉਣ ਦਿੰਦੇ ਚਵਾਈ 'ਚ।
ਨੇੜੇ ਨਾ ਹੁਣ ਨਹੀਂ ਮੱਝ, ਜੇ ਥੋੜਾ ਨੇੜੇ ਜਾਵੜੇ ਫਿਰ ਲੋਟ ਆ ਜਾਂਦਾ।
ਹੂੰ, ਜੇ ਨੇੜੇ ਜਾਂਦੇ ਆ ਤਾਂ ਫਿਰ ਉਦੋਂ ਸਾਲ ਚੱਕਦੀ ਆ ਜੀ, ਫਿਰ ਐਂ ਔਖਾ ਹੋਇਆ।
ਹੁਣ ਪਤਾ ਨਹੀਂ ਫਿਰ ਜ਼ੂਮ ਕਰਕੇ ਨੇੜੇ ਕਰਿਆ ਵਾਲੇ ਉੱਪਰ।
ਹਾਂ, ਦੂਰੋਂ ਬਹਿ ਕੇ ਜ਼ੂਮ ਕੀਤੀ ਵੀ ਆ, ਫਿਰ ਜਾ ਕੇ ਨੇੜੇ ਮਤਲਬ ਕੈਮਰਾ ਹੋਇਆ ਵਾ।
ਜਿਹੜੇ ਭਰਾ ਜੁੜੀ ਜਾਂਦੇ ਆ, ਸ਼ੇਅਰ ਕਰ ਦਿਓ ਜੀ ਆਪਦੀ ਵੀਡੀਓ ਨੂੰ।
ਬਿਲਕੁਲ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤਾਂ ਤੁਹਾਡੇ ਇੱਕ ਸ਼ੇਅਰ ਨੇ ਬਹੁਤ ਕੁਛ ਇਹਨਾਂ ਨੂੰ ਦੇਣਾ ਕਹਿਣ ਦਾ, ਪਰ ਜਿਹੜੇ ਨਵੇਂ ਭਰਾ ਚਵਾਈ ਕਰਾਉਂਦੇ ਆ ਤਾਂ ਰੂਹ ਖੁਸ਼ ਹੋ ਜਾਂਦੀ ਹੈ ਵੀ ਯਾਰ ਹਾਂ, ਜੇ ਅਸੀਂ ਵੀ ਕੋਈ ਵਧੀਆ ਕੰਮ ਕੀਤਾ ਚਵਾਈ ਤਾਂ ਸਾਨੂੰ ਵੀ ਭਰਾਵਾਂ ਨੇ ਦੇਖਿਆ, ਸਾਨੂੰ ਵੀ ਵਧਾਈਆਂ ਭੇਜੀਆਂ, ਕਮੈਂਟ ਭੇਜੇ। ਹਾਂਜੀ ਬੂਟਾ ਬਾਈ, ਕੀ ਹਾਲ ਹੈ? ਕਾਇਮ ਹੈ ਜੀ? ਬਹੁਤ ਵਧੀਆ ਵੀਰੇ, ਬਹੁਤ ਵਧੀਆ। ਤੁਸੀਂ ਦੱਸੋ, ਹੋਰ ਸਭ ਠੀਕ ਹੈ ਜੀ? ਕਿਉਂਕਿ ਫੋਕਸ ਜ਼ਿਆਦਾ ਚਵਾਈ ਤੇ ਰਹੂਗਾ। ਹਾਂਜੀ ਅਰਮਾਨ ਜੀ ਧੰਨਵਾਦ, ਅਰਸ਼ਪ੍ਰੀਤ ਸਿੰਘ ਧੰਨਵਾਦ, ਆਲਮਦੀਪ ਵੀ ਆ ਗਿਆ। ਤਾਂ ਇੱਧਰ ਦਵਿੰਦਰ ਆਉਣ ਲੱਗੇ ਕਮੈਂਟ ਦੂਜਿਆਂ ਤੇ।
ਹੂੰ
ਬਾਕੀ ਇੱਕ ਥੋੜ੍ਹਾ ਜਿਹਾ ਐਂ ਵੀ ਫਰਕ ਪੈਂਦਾ ਰੁੱਤ ਕੰਮ ਦੀ ਵੀ, ਇਸ ਵੇਲੇ ਕੰਮ ਕੁਮ ਚੱਲੀ ਜਾਂਦੇ ਰਹਿੰਦੇ ਆ।
ਹੂੰ ਹੂੰ ਸਵੇਰੇ ਵਾਹ ਭਰਾ ਜੁੜ ਜਾਂਦੇ ਸਵੇਰੇ।
ਹਾਂਜੀ ਨੀਟੂ ਜੀ, ਕੀ ਹਾਲ ਆ ਬਾਈ? ਠੀਕ ਹੈ ਜੀ। ਬਾਕੀ ਝੋਟੀ ਸ਼ਾਨਦਾਰ ਹੈ, ਵਧੀਆ ਆਉਣ ਵਾਲੇ ਸਮੇਂ ਦੇ ਵਿੱਚ ਚੰਗੇ ਬੱਚੇ ਪੈਦਾ ਕਰਨ ਵਾਲੀ ਝੋਟੀ ਹੈ। ਇਸ ਬਾਰੇ ਦੇ ਮਗਰ ਮੇਲ ਬਹੁਤ ਸੋਹਣਾ ਟੌਪ ਦਾ ਮੇਲ ਬੱਚਾ ਹੈਗਾ। ਤਾਂ ਨਾਲ ਜਿਹੜੀ ਫੀਮੇਲ ਹੈ ਉਹ ਵੀ ਕੱਲ੍ਹ ਦਿਖਾਈ ਤੁਹਾਨੂੰ ਕੱਟੀ, ਪੰਦਰਾਂ ਕੁ ਮਹੀਨਿਆਂ ਦੀ ਹੋ ਗਈ ਤਕਰੀਬਨ। ਚੰਗਾ ਆਰਡਰ ਆਰਡਰ ਬਣਾਊਗੀ ਉਹ ਵੀ, ਕਿਉਂਕਿ ਹੁਣ ਥਣਾਂ ਥਣਾਂ ਦੇ ਗੈਪ ਗੂਪ ਤੋਂ ਕੱਟੀਆਂ ਦਾ ਪਤਾ ਲੱਗ ਹੀ ਜਾਂਦਾ ਵੀ ਜਿਹੜੀਆਂ ਚੰਗੀਆਂ ਨਿਕਲਣ ਵਾਲੀਆਂ ਪਹਿਲਾਂ ਹੀ ਪਤਾ ਲੱਗ ਜਾਂਦਾ ਹੁੰਦਾ, ਕਿਉਂਕਿ ਇੱਕ ਕਹਾਵਤ ਜੀ ਇੱਕ ਸੋਫਤੀ ਜੀ, ਜਿਹੋ ਜਿਹੀ ਕੋਕੋ ਉੱਦਾਂ ਦੇ ਕੋਕੋ ਦੇ ਬੱਚੇ। ਤਾਂ ਨਿਰਭੈ ਸਿੰਘ ਕੀ ਹਾਲ ਆ ਜੀ? ਕਾਇਮ ਹੈ। ਹੋਰ ਪ੍ਰੇਮ ਸਿੰਘ ਚੀਮਾ, ਇੱਧਰ ਗਰੇਵਾਲ ਨੀਲੀ ਰਾਵੀ ਫਾਰਮ YouTube ਤੇ ਕੀ ਹਾਲ ਆ ਬਾਈ? ਕਿਉਂਕਿ ਥੋੜ੍ਹੀ ਜਿਹੀ ਜ਼ੂਮ ਜ਼ਿਆਦਾ ਹੋਣ ਕਰਕੇ ਨਾ, ਥੋੜ੍ਹਾ ਹਨੇਰੇ ਦਾ ਕਰਕੇ ਮਾੜੀ ਮੋਟੀ ਹਨੇਰਾ ਜਿਹਾ ਤਾਂ ਪੈ ਜਾਂਦਾ, ਪਰ ਚਵਾਈ 'ਚ ਕੋਈ ਕਸਰ ਨਹੀਂ। YouTube ਤੇ ਸੁਖਵੀਰ ਸਿੰਘ ਸੁਖਵੀਰ, ਠੀਕ ਹੋ ਵੀਰ ਜੀ? ਹਾਂਜੀ ਬਾਈ, ਬਹੁਤ ਵਧੀਆ ਜੀ, ਬਹੁਤ ਵਧੀਆ। ਗੁਰਵਿੰਦਰ ਸਿੰਘ ਸਤਿ ਸ਼੍ਰੀ ਅਕਾਲ। ਸੁਖਵਿੰਦਰ ਵੀ ਕਹਿੰਦਾ ਗੁੱਡ ਬਾਈ ਕਹਿੰਦਾ। ਧੰਨਵਾਦ ਵੀਰੇ ਤੁਹਾਡਾ ਸਾਰੇ ਭਰਾਵਾਂ ਦਾ ਬਹੁਤ ਬਹੁਤ।
ਆਦੇ ਬੱਚੇ ਨੂੰ ਅੱਜ ਐਂ ਲਾਇਆ ਵੀ ਚੱਲ ਡਰੇ ਨਾ, ਫਿਰ ਵੀ ਦੇਖੋ ਉਹਦੇ ਉਹਦੇ ਜਵਾਕ ਦੇ ਕੰਨ ਦੀ ਮੂੰਹ ਕੱਢ ਕੇ ਦੇਖੋ ਕਿਵੇਂ ਝਾਕਦੀ ਅੰਦਰ, ਹਨਾ।
ਹੂੰ, ਡਰਦੀ ਆ।
ਹਾਂ, ਨਾਲੇ ਉਹ ਇੱਧਰ ਮੂਹਰੇ ਖੜਾ ਆਪਣੇ ਕੰਨੀ, ਤਾਂ ਫਿਰ ਵੀ ਅੱਖ ਆਪਣੇ 'ਚ ਹੈ। ਜੇ ਉਹਦੇ ਅੱਖ ਦੇਖ ਸਕਦੇ ਨਾ।
ਹੂੰ।
ਹਾਂਜੀ,
ਹਾਂਜੀ।
ਤਾਂ ਹੈਪੀ ਠੀਕ ਹੈ ਜੀ, ਧੰਨਵਾਦ। ਇੱਧਰ ਪੰਜਾਬ ਸ਼ਾਰਟ ਵੀਡੀਓ ਕਹਿੰਦਾ ਹਾਏ। ਹਾਂਜੀ ਖਾਨ ਸਾਹਿਬ, ਕੀ ਹਾਲ ਹੈ ਜੀ? ਜਿੰਦਾਬਾਦ ਨੇ ਯਾਰੀਆਂ, ਲਹਿੰਦਾ ਪੰਜਾਬ ਤੇ ਚੜ੍ਹਦਾ ਪੰਜਾਬ। ਤਾਂ ਇਹ ਵੀਰ ਆਪਣਾ ਲਹਿੰਦੇ ਪੰਜਾਬ ਤੋਂ ਹੈ। ਦਾਰਾ ਮਾਨ, ਸਤਿ ਸ਼੍ਰੀ ਅਕਾਲ ਬਾਈ ਜੀ। ਹਾਂਜੀ ਮੈਂ ਕਿਹਾ ਵਧੀਆ। ਹਾਂਜੀ ਵੀਰੇ, ਸੋਹਣੀ ਆ, ਬਹੁਤ ਸੋਹਣੀ ਝੋਟੀ ਆ। ਹੌਲੀ ਹੌਲੀ ਚੱਲ ਗਾਹਾਂ ਨੂੰ ਇਹਦੇ ਮੈਂ ਡਰ ਡਰ ਨਿਕਲ ਜੂ, ਬਸ ਇੰਨਾ ਚ ਐਂ ਪਤਾ ਲੱਗ ਜੂ ਉਹਨੂੰ। ਤਾਂ ਉਹੀ ਬਾਈ ਵਾਲੀ ਗੱਲ ਆ, ਬਾਈ ਕਹਿੰਦਾ ਦੇਖੋ ਆਪਣੇ ਘਰੇ ਪਹਿਲਾਂ ਜਦੋਂ ਲਿਆਂਦੀ ਆ ਉੱਥੇ ਵੀ ਇਕੱਲੀ, ਇੱਥੇ ਵੀ ਇਕੱਲੀ, ਬਸ ਜਿੰਨੇ ਵਾਰੀ ਆਇਆ ਡਾਕਟਰ ਹੀ ਆਇਆ। ਕਿਤੇ ਤਾਪ ਚੜ੍ਹ ਗਿਆ, ਚਲੋ ਉਦੋਂ ਆ ਕੇ ਡਾਕਟਰ ਟੀਕਾ ਲਾ ਜਾਂਦੇ ਆ। ਉਦੋਂ ਬਾਅਦ ਕੀ ਹੁੰਦਾ, ਟੀਕਾ ਭਰਾਉਣਾ ਤਾਂ ਵੀ ਡਾਕਟਰ, ਮਤਲਬ ਉਦੋਂ ਪਸ਼ੂ ਨੂੰ ਐਂ ਹੋ ਜਾਂਦਾ ਵੀ ਯਾਰ ਜਿਹੜਾ ਵੀ ਬੰਦਾ ਆਉਂਦਾ ਮੇਰੇ ਕੋਲੇ ਵੀ ਉਹ ਬਸ ਕਹਿਣ ਦਾ ਭਾਵ ਧੱਕਾ ਕਰਕੇ ਤੁਰ ਜਾਂਦੇ ਆ, ਹਨਾ। ਤਾਂ ਇਸੇ ਗੱਲੋਂ ਹੀ ਮਤਲਬ ਇਹਨਾਂ ਦਾ ਡਰ ਪੈ ਜਾਂਦਾ ਪਸ਼ੂਆਂ ਦੇ। ਹੁਣ ਹੌਲੀ ਹੌਲੀ ਜਿਵੇਂ ਬੰਦਾ ਜਾਂਦਾ, ਬਾਈ ਕਹਿੰਦਾ ਗਾਹਾਂ ਯਾਰ ਦੋਸਤਾਂ ਨੂੰ ਵੀ ਕਿਹਾ ਕਰਾਂਗੇ ਵੀ ਘਰੇ ਘੁਰੇ ਆਇਆ ਕਰਨਗੇ ਵੀ ਯਾਰ ਮਾੜਾ ਜਿਹਾ ਕੋਲੇ ਖੜ੍ਹ ਕੇ ਹੱਥ ਹੁੱਥ ਮਾਰ ਕੇ ਜਾਓ। ਤਾਂ ਬਾਕੀ ਕਹਿੰਦਾ ਗੇੜਾ ਗੂੜਾ ਦਵਾ ਦਿਆ ਕਰਾਂਗੇ ਥੋੜ੍ਹਾ ਬਹੁਤਾ ਇੱਧਰ ਜਿਹੜੇ ਪਾਸੇ ਚਾਰ ਕੁ ਬੰਦੇ ਵੱਧ ਹੋਇਆ ਕਰਨਗੇ ਨਾ, ਉੱਧਰਲੇ ਪਾਸੇ ਕਹਿੰਦਾ ਗੇੜਾ ਦਵਾ ਦਿਆ ਕਰਾਂਗੇ। ਬੈਂਸ ਬਰੀਡਿੰਗ ਫਾਰਮ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਮੁਕਤਸਰ ਸਾਹਿਬ ਤੋਂ ਬਾਈ ਕਹਿੰਦਾ ਠੀਕ ਹੈ ਜੀ। ਪਿੰਦਾ ਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ? ਧੰਨਵਾਦ ਖਾਨ ਸਾਹਿਬ। ਹਾਂਜੀ ਬਹੁਤ ਪਿਆਰੀ ਹੈ ਜੀ, ਬਹੁਤ ਸੋਹਣੀ। ਡਰੀ ਵੀ ਹੈ ਜੀ, ਦੁੱਧ ਨਹੀਂ ਪੂਰਾ ਦੇ ਰਹੀ ਕੱਲ੍ਹ ਦੀ ਵੀ, ਕਿਉਂਕਿ ਬਾਈ ਪਹਿਲਾਂ ਜਦੋਂ ਵੀਡੀਓ ਵੀਡੀਓ ਭੇਜਦਾ ਸੀ, ਬਾਈ ਦੱਸਦਾ ਸੀ ਅਸੀਂ ਆਪਦੇ ਨੇ ਮਿੱਥ ਕੇ ਇਹ ਵੀਹ ਤੋਂ ਉੱਤੇ ਕਰਕੇ ਇਹਦੀ ਚਵਾਈ ਲਵਾਈ ਸੀ ਬਾਈ ਤੋਂ। ਤਾਂ ਪਰਸੋਂ ਪਹਿਲਾ ਡੰਗ ਤਾਂ ਫਿਰ ਵੀ ਵਧੀਆ ਸੀ, ਕਟਰ ਕੁਟਰ ਨੂੰ ਥਣ ਛੱਡ ਕੇ ਵੀ ਉਨਾ ਕਰਤਾ ਤੇ ਤੜਕੇ ਵੀ ਇਹਨੇ ਢਾਈ ਤਿੰਨ ਕਿੱਲੋ ਦੁੱਧ ਘੱਟ ਦਿੱਤਾ। ਹੁਣ ਦੇਖਦੇ ਹਾਂ ਫਿਰ ਕਿੰਨਾ ਦੁੱਧ ਕਰੂਗੀ। ਚਲੋ ਫਿਰ ਵੀ ਬਹੁਤ ਵੱਡੀ ਹਿੰਮਤ ਆ ਜੀ, ਕਹਿੰਦੇ ਹੁੰਦੇ ਆ ਸੋਲਾਂ ਸਤਾਰਾਂ, ਇਹ ਮੇਰੇ ਹਿਸਾਬ ਨਾਲ ਉਸ ਹਿਸਾਬ ਨਾਲ ਅੱਠ ਕੁ ਦੇ ਕਰੀਬ ਸੀਗਾ, ਤੇ ਹੁਣ ਦੇਖਦੇ ਹਾਂ ਦੁੱਧ ਫਿਰ ਵੀ ਸੋਲਾਂ ਸਤਾਰਾਂ ਦੇ ਲਗਭਗ ਇਹ ਤਲਾ ਦੂ ਜੇ ਤੜਕੇ ਵਾਂਗੂ ਦੁੱਧ ਦਿੱਤਾ। ਤਾਂ ਹੁਣ ਵਧਣ ਦੀ ਉਮੀਦ ਵੀ ਹੈਗੀ ਆ ਥੋੜ੍ਹੀ ਬਹੁਤੀ, ਕਿਉਂਕਿ ਮੱਝ ਨੂੰ ਮਾੜੀ ਮੋਟੀ ਆਦਤ ਵੀ ਪੈਂਦੀ, ਅਗਲਾ ਕਹਿੰਦਾ ਤਿੰਨ ਕੁ ਟਾਈਮ ਹੋ ਗਿਆ। ਰੁਕ ਜਾਓ ਜੀ। ਤਾਂ ਹਾਂਜੀ ਸੁਖਰਾਜ ਸਿੰਘ ਸਣੀ, ਹੋਰ ਸੁਣਾਓ, ਹੋਰ ਸਭ ਠੀਕ ਹੈ ਜੀ? ਸਰਬਮਾਨ ਸਿੰਘ, ਕੀ ਹਾਲ ਹੈ? ਹਾਂਜੀ ਬਾਈ, ਬਹੁਤ ਹੁੰਦਾ ਸੋਲਾਂ ਸਤਾਰਾਂ ਬਿਲਕੁਲ, ਪਰ ਇਹਨੇ ਯਕੀਨੀ ਨਹੀਂ, ਦੁੱਧ ਬਹੁਤ ਚੰਗਾ ਸੀਗਾ ਇਹਦਾ। ਤਾਂ ਚਲੋ ਇੰਨੇ 'ਚ ਜਾ ਕੇ ਹੁਣ ਜੀ ਖੁੱਲਣ ਲੱਗ ਜੂ, ਨਾਲੇ ਬਾਈ ਨੂੰ ਭੇਤ ਆ ਜਾਊਗਾ। ਕਿਉਂਕਿ ਦੇਖੋ ਜੇ ਘਰੇ ਆਪਾਂ ਹਜੇ ਨਾ ਚਵਾਉਂਦੇ ਤਾਂ ਫਿਰ ਭੇਤ ਹੀ ਨਹੀਂ ਆਉਂਦਾ, ਪਸ਼ੂ ਮੇਰੇ ਘਰੇ ਡਰਦਾ ਡੁਰਦਾ ਰੱਖੀ ਬੈਠੇ ਹਾਂ। ਹੁਣ ਉਹੀ ਗੱਲ ਬਾਈ ਵਾਲੀ ਗੱਲ, ਬਾਈ ਕਹਿੰਦਾ ਹੁਣ ਗਾਹਾਂ ਨੂੰ ਇਹਦੇ ਅੰਦਰ ਹੁਣ ਡਰ ਕੱਢਾਂਗੇ, ਇੱਕ ਅੱਧਾ ਹੱਥ ਨੂੰ ਨੇ ਗੇੜਾ ਜਿਹੜੇ ਪਾਸੇ ਜ਼ਿਆਦੇ ਮੁੰਡੇ ਮੁੰਡੇ ਬਹਿੰਦੇ ਉੱਧਰ ਕੱਢ ਦਿਆ ਕਰਾਂਗੇ, ਪੰਜ ਸੱਤ ਦਿਨ ਡਰੂਗੀ ਹੌਲੀ ਹੌਲੀ। ਇੱਕ ਬਾਈ ਕਹਿੰਦਾ ਯਾਰਾਂ ਦੋਸਤਾਂ ਜਦੋਂ ਆਇਆ ਕਰਨਗੇ ਉਦੋਂ ਕੋਲੇ ਖੜਾ ਕੇ ਇਹਦੇ ਹੱਥ ਉੱਥ ਮਰਵਾ ਦਿਆ ਕਰਾਂਗੇ, ਵੀ ਇਹਨੂੰ ਐਂ ਨਾ ਲੱਗੇ ਬਸ ਵੀ ਯਾਰ ਵੀ ਜਿਹੜਾ ਬੰਦਾ ਆਉਂਦਾ ਵੀ ਜਾਂ ਟੀਕਾ ਭਰਨਾ ਜਾਂ ਮੇਰੇ ਟੀਕੇ ਲਾ ਤੇ, ਤਾਂ ਇੱਦਾਂ ਇਹਦੇ ਮਨ ਦੇ ਵਿੱਚੋਂ ਡਰ ਨਿਕਲੇ।
ਹਾਂਜੀ ਗੁਰਪ੍ਰੀਤ ਬਾਈ, ਧੰਨਵਾਦ।
ਉੱਤੇ ਲਾ ਲਾ ਉੱਤੇ ਮੂਹਰੇ।
ਸ਼ੇਅਰ ਕਰ ਦਿਓ ਬਾਈ।
ਹਾਂਜੀ ਸੰਧੂ, ਕੀ ਹਾਲ ਆ, ਕਾਇਮ ਹੈ? ਹੋਰ ਫਿਰ ਬੜਾਰ ਸਾਹਿਬ? ਹਾਂਜੀ ਪਰੀ ਜੀ, ਥੋੜ੍ਹੀ ਜਿਹੀ ਕੁਆਲਿਟੀ ਘੱਟ ਬਣੀ ਆ। ਕੁਆਲਿਟੀ ਇਸ ਕਰਕੇ ਘੱਟ ਬਣੀ ਹੈ ਨਾ ਅੰਦਰ ਇੱਕ ਤਾਂ ਬਹੁਤ ਵਧੀਆ ਜੀ, ਬਹੁਤ ਵਧੀਆ, ਤੁਸੀਂ ਸੁਣਾਓ? ਤਾਂ ਵੀ ਇਸ ਤਰ੍ਹਾਂ ਵੀ ਆਏ ਆ ਵੀ ਥੋੜ੍ਹੀ ਜਿਹੀ ਜ਼ੂਮ ਜ਼ਿਆਦਾ ਕੀਤੀ ਵੀ ਹੈ, ਮੱਝ ਦੂਰ ਹੈ, ਜੇ ਨੇੜੇ ਜਾਂਦੇ ਹਾਂ ਤਾਂ ਪ੍ਰੋਬਲਮ ਵੀ ਹਿਲਦੀ ਹੈ, ਤਾਂ ਇਸ ਕਰਕੇ ਥੋੜ੍ਹੀ ਜਿਹੀ ਕੁਆਲਿਟੀ ਵੀ ਡਾਊਨ ਹੈ, ਕਿਉਂਕਿ ਸੂਰਜ ਵੀ ਅੱਜ ਇਸ ਪਾਸੇ ਸਿਪਦਾ ਨਾ, ਹੁਣ ਜਿਹੜੀ ਰੋਸ਼ਨੀ ਆ ਉਹ ਫੋਨਾਂ 'ਤੇ ਵੀ ਇਸ ਪਾਸੇ ਪਈ ਜਾਂਦੀ ਹੈ, ਕੁਆਲਿਟੀ ਘਟਦੀ ਹੈ। ਗੱਲ ਕਰ ਦੂਜੇ ਪਾਸੇ ਨੂੰ ਆਪਾਂ ਫੋਨ ਫੇਰ ਨਹੀਂ ਸਕਦੇ, ਨਹੀਂ ਉੱਧਰ ਨੂੰ ਵਧੀਆ ਹੋ ਗਈ। ਉੱਧਰਲੇ ਪਾਸੇ ਨੂੰ ਮੇਜਰ ਡਾਕਟਰ ਸਾਹਿਬ ਦੀ ਡਿਊਟੀ ਲੱਗੀ ਵੀ ਹੈ ਜੀ, ਨਾਲ ਦੋ ਮੋਬਾਇਲ ਉੱਧਰ, ਦੋ ਇੱਧਰ, ਛੇ ਚੈਨਲ ਚੱਲੀ ਜਾਂਦੇ ਜੀ ਅੱਜ ਤਾਂ। ਹਰ ਵਾਰੀ ਹਰ ਟਾਈਮ 'ਤੇ ਇੱਕ ਚੈਨਲ ਵਧਾ ਦਈਦਾ, ਹੁਣ ਅੱਜ ਛੇ ਚੱਲੀ ਜਾਂਦੇ ਆ, ਤੜਕੇ ਪੰਜ ਕਰਤੇ ਸੀ, ਹੁਣ ਛੇ ਚੈਨਲ ਕਰਤੇ।
ਹੂੰ। ਚੱਲ ਪਿਆ ਯੂਟਿਊਬ?
ਉਹ ਵੀਡੀਓ ਬਣਾਈ ਜਾਂਦੇ ਨਾਲ, ਬਸ ਚੜ੍ਹ ਜਾਣਗੇ ਨਾਲ ਲਾਈਵ ਦੇ ਨਾਲ ਨਾਲ।
ਅੱਛਾ, ਦੂਜੇ ਪੇਜ ਤੇ ਠੀਕ ਹੈ।
ਹਾਂ ਬਾਈ, ਬਸ ਉਹੀ ਡਰ ਬੈਠਾ ਵਾ, ਡਾਕਟਰ ਵਾਲੀ ਬੈਠਾ ਵਾ, ਕਿਉਂਕਿ ਜਦੋਂ ਪਸ਼ੂ ਕੋਲੇ ਅੱਗੇ ਨਾ ਕੋਈ ਚਵਾਈ ਕਰਾਈ ਹੈ, ਨਾ ਕੋਈ ਬਾਹਰ ਗਈ ਹੈ, ਉਹ ਫਿਰ ਇਕੱਲੀ ਨੇ ਖੜਾ ਹੁੰਦਾ ਜਦੋਂ ਆਪਾਂ ਨੂੰ ਡਾਕਟਰ ਨੂੰ ਆਪਾਂ ਸੱਦਣਾ ਪੈਂਦਾ ਹੈ ਨਾ ਇਹ ਕੰਮ ਧੰਦੇ 'ਤੇ। ਹਾਂਜੀ ਹਾਂਜੀ, ਫੈਮਿਲੀ ਠੀਕ ਹੈ ਜੀ, ਵਧੀਆ ਜੀ ਸਭ। ਆਪਣੇ ਸੁਣਾਓ, ਆਪਣੀ ਫੈਮਿਲੀ ਸਾਰੇ ਠੀਕ ਹੈ ਜੀ?
ਸਮਝ ਗਏ ਆਪਾਂ ਬਿਮਾਰੀ ਇਹਦੀ,
ਹੂੰ, ਆਹੀ ਗੱਲ ਹੈ ਤਾਂ।
ਆਪਾਂ ਨੁਕਸੇ ਦਾ ਫੜ ਲਿਆ ਆਪਾਂ।
ਹੂੰ।
ਹਾਂ, ਨੁਕਸ ਫੜ ਲਿਆ ਬਾਈ ਕਹਿੰਦਾ, ਸਹੀ ਗੱਲ ਹੈ। ਚਲੋ ਬਾਈ, ਇਹ ਵੀ ਇਹ ਵੀ ਆਪਾਂ ਨੂੰ ਪਤਾ ਲੱਗ ਗਿਆ ਹਨਾ, ਗਾਂ ਨੂੰ ਫਿਰ ਇਹ ਦੂਰ ਕਰਾਂਗੇ, ਫਿਰ ਹੀ ਬਾਹਰ ਕੱਢਾਂਗੇ ਨਾ ਮੇਲੇ ਮੂਲੇ 'ਤੇ।
ਹਾਂ ਹਾਂ, ਗਾਹਾਂ ਨੂੰ ਇਹਦਾ ਡਰ ਕੱਢ ਦਿਆਂਗੇ ਇਹਦਾ ਜਿਹੜਾ ਡਰ ਹੈਗਾ ਨਾ।
ਹੂੰ।
ਇਹ ਹੁਣ ਜਦੋਂ ਬਾਈ ਤੁਸੀਂ ਗੱਡੀ ਲਿਆ ਕੇ ਰੋਕੀ ਨਾ, ਬੈਠੀ ਸੀ, ਛਾਲ ਮਾਰ ਕੇ ਖੜੀ ਹੋ ਗਈ ਉਹ।
ਹਾਂ, ਉਹਦੀ ਤੁਸੀਂ ਬਿਲਕੁਲ।
ਹੂੰ, ਇਹ ਤਾਂ ਤੁਸੀਂ ਐਂ ਮੰਨੋ ਵੀ ਹਲੇ ਇਹਨੇ ਚਵਾਈ ਕਰਾ ਲਈ ਹੋਊ।
ਹਾਂਜੀ ਰਿੰਕੂ, ਕੀ ਹਾਲ ਆ,
ਹਾਂ, ਕਿਤੇ ਹਿੱਲਣਾ ਗਈ,
ਹੈਂ, ਹਾਂ।
ਕਾਇਮ ਹੈ ਜੀ? ਬਲਜਿੰਦਰ ਕੁਮਾਰ
ਖੱਪ ਜਾਂਦੀ ਜੇ ਫੇਰ ਔਖਾ।
ਹਾਂ, ਫਿਰ ਔਖਾ ਸੀਗਾ, ਫਿਰ ਚਵਾਈ ਕਰਾ ਲਈ ਇਹਨੇ।
ਸੰਧੂ, ਬਲਜਿੰਦਰ ਕੁਮਾਰ ਬਰਾੜ ਸਾਹਿਬ ਫੇਰ ਆ ਕੇ
ਦਵਾਈ ਕਹਿੰਦੇ ਨਹੀਂ ਹਿੱਲੀ ਜਾਂਦੀ, ਪੈਰ ਦੀ।
ਹੂੰ, ਚਵਾਈ ਇਹਨੂੰ ਨਹੀਂ ਹਿੱਲੀ, ਹਾਂ।
ਕਹਿੰਦਾ ਠੀਕ ਹੈ ਜੀ। ਤਾਂ ਲਓ ਵੀ ਫੇਸਬੁੱਕ ਵਾਲੇ ਅੱਜ ਆਪਣੇ ਨੂੰ YouTube ਵਾਲੇ ਭਰਾ ਵੱਧ ਗਏ। ਹਜੇ ਫੇਸਬੁੱਕ ਤੇ ਆਪਣੇ ਥੋੜ੍ਹੇ ਜਿਵੇਂ ਫੇਸਬੁੱਕ ਤੇ ਅੱਗੇ ਆਪਣੇ ਜ਼ਿਆਦੇ ਹੋ ਜਾਂਦੇ ਸੀ, ਉਸ ਹਿਸਾਬ ਦੇ ਨਾਲ ਅੱਜ ਹਜੇ ਉਨਾਹਠ ਜਾਣੀ ਆ ਤੇ YouTube ਵਾਲੇ ਵੱਧ ਗਏ। YouTube ਵਾਲੇ ਅੱਜ ਪਝੱਤਰ ਜਾਣੇ ਹੋ ਗਏ ਜਿਹੜੇ ਲਾਈਵ ਦੇਖਣ ਲੱਗੇ ਇਕੱਠੇ। ਤਾਂ ਕਮੈਂਟ ਜ਼ਰੂਰ ਕਰ ਦਿਆ ਕਰੋ। ਚੱਕੋ ਜੀ ਕੰਮ, ਖਿੱਚਦੀ ਰੇਸ YouTube ਵਾਲੇ ਦਾ ਸਿੱਧੇ ਬਿਆਸੀ ਪਝੱਤਰ ਤੋਂ
ਇੱਧਰ ਵੀ ਖਿੱਚੀ ਜਾਂਦੇ ਕੰਮ, ਇੱਧਰ ਵੀ।
ਖਿੱਚੀ ਜਾਂਦੇ ਕੰਮ ਇੱਧਰ ਵੀ। ਹਾਂ ਹਾਂ ਇੱਧਰ ਵੀ ਵਧੀ ਜਾਂਦੇ ਆ, ਇੱਧਰ ਵੀ ਸੱਠ ਹੋ ਗਏ। ਪਰ YouTube ਵਾਲਿਆਂ ਨੇ ਸਪੀਡ ਵੱਧ ਖਿੱਚਤੀ ਮਾੜੀ ਜਿਹੀ, ਸ਼ੇਅਰ ਸ਼ੂਰ ਕਰਨ ਕਰਨ ਲੱਗਾ ਨੇ। ਉਸ ਤੋਂ ਬਾਅਦ ਗੁਰਦਿੱਤ ਸਿੰਘ, ਕੀ ਹਾਲ ਹੈ? ਹੋਰ ਸਾਡੇ ਵਾਲਾ ਕਾਇਮ ਹੈ? ਕੀ ਬਣੀ ਜਾਂਦਾ ਸੀ? ਇੱਧਰ ਵੀ ਫੇਸਬੁੱਕ ਵਾਲਿਆਂ ਨੇ ਵੀ ਖਿੱਚਦੀ ਕੰਮ, ਇਹ ਵੀ ਲਾ ਕੇ ਸ਼ੇਅਰ ਕਰਨ। ਤੇ ਇੱਧਰ ਵੀ ਤਰੇਹਠ ਜਾਣੇ ਹੋ ਗਏ। ਰਸਪਾਲ ਸਿੰਘ ਜੀ, ਬਲਜਿੰਦਰ ਕੁਮਾਰ ਜੀ, ਜੱਗੀ।
ਜਿੰਨੇ ਸ਼ੇਅਰ ਵੱਧ ਉਹਨਾਂ ਦੁੱਧ ਵੱਧ ਜਾਊ ਮੱਝ ਹੁਣ।
ਹਾਂ, ਜਿੰਨੇ ਤੁਹਾਡੇ ਸ਼ੇਅਰ ਵੱਧ ਉਨਾ ਹੀ ਹੌਸਲਾ ਮਿਲਦਾ, ਪੂਰਾ ਦੁੱਧ ਵੱਧ। ਸਹੀ ਹੈ। ਬਾਕੀ ਤੁਹਾਡਾ ਸ਼ੇਅਰ ਤਾਂ ਬਈ ਇੱਕ ਐਂ ਨਾ, ਇਹਨੇ ਤਾੜੀਆਂ ਦਾ ਕੰਮ ਕਰਨਾ, ਤਾੜੀਆਂ ਦਾ। ਜਦੋਂ ਬਾਅਦ ਦੇ ਵਿੱਚ ਜਦੋਂ ਜਾ ਕੇ ਕਿਸੇ ਰਿਸ਼ਤੇਦਾਰ ਨੂੰ ਬਾਈ ਨੇ ਭੇਜਣੀ ਹੈ, ਠੀਕ ਹੈ, ਬੱਚਿਆਂ ਨੇ ਭੇਜਣੀ ਹੈ, ਹਨਾ, ਕਿਸੇ ਭੂਆ ਦੇ ਬੱਚਿਆਂ ਨੂੰ ਜਾਂ ਭੂਆ ਵਰਗਿਆਂ ਨੂੰ ਕਿਤੇ ਹੋਰ, ਇਹਨਾਂ ਨੂੰ ਹੌਸਲਾ ਮਿਲਦਾ ਵੀ ਆਹ ਦੇਖੋ ਅਸੀਂ ਚਵਾਈ ਕਰਾਈ ਹੈ। ਤੇ ਜਵਾਕਾਂ ਨੂੰ ਉਦੋਂ ਵੀ ਵੱਧ ਚਾਅ ਸੀਗਾ ਤਾਂ ਸਾਰਿਆਂ ਨੂੰ ਵੀ ਅਸੀਂ ਮੱਝ ਚਵਾਉਣੀ ਹੈ ਜੀ।
ਨਾਂ ਵੀ ਰੱਖਿਆ ਮੱਝ ਦਾ ਕੋਈ? ਕੀ ਨਾਂ ਰੱਖਿਆ ਬਾਈ ਮੱਝ ਦਾ?
ਹਾਂਜੀ ਕੀਰਤ ਬਾਈ, ਸਤਿ ਸ਼੍ਰੀ ਅਕਾਲ ਜੀ।
ਮੋਮੋ।
ਅੱਛਾ,
ਮੋਮੋ, ਬੱਚੇ ਮੋਮੋ ਕਹਿੰਦੇ ਆ ਮੱਝ ਨੂੰ, ਮੱਝ ਦਾ ਨਾਮ ਮੋਮੋ ਰੱਖਿਆ ਹੋਇਆ।
ਮੱਝ ਨੂੰ।
ਕੱਟੀ ਦਾ ਕੀ ਨਾਂ ਰੱਖਿਆ?
ਕੱਟੇ ਦਾ ਹੈਗਾ ਨੂਰਾ।
ਕੱਟੇ ਦਾ ਨੂਰਾ।
ਕੱਟੇ ਦਾ ਨੂਰਾ ਤੇ ਕੱਟੀ ਦਾ
ਕੱਟੀ ਦਾ ਕੀ ਨਾ? ਕੱਟੀ ਦਾ ਹੈ ਸੋਨਾ।
ਕੱਟੀ ਦਾ ਨਾਂ ਸੋਨਾ।
ਸੋਨਾ, ਕੱਟੀ ਦਾ ਨਾਂ ਸੋਨਾ। ਵੈਰੀ ਗੁੱਡ ਪੁੱਤ।
ਹਾਂਜੀ ਗੁਰਵਿੰਦਰ ਡਾਕਟਰ ਸਾਹਿਬ, ਵਧੀਆ ਜੀ ਵਧੀਆ, ਠੀਕ ਠਾਕ।
ਲਓ ਜੀ,
ਲਓ ਵੀ ਮਿੱਤਰੋ,
ਮੱਝ ਦਾ ਕੀ ਨਾਮ ਬੇਟੇ?
ਮੋਨਾ। ਲਓ ਜੀ,
ਥੋੜ੍ਹੀ ਜ਼ੂਮ ਘਟਾਉਣੀ ਪਊ ਆਪਾਂ ਨੂੰ।
ਇੱਥੇ ਨੇੜੇ ਰੱਖ ਲਓ ਬਾਈ ਯਾਰ।
ਪੁੱਤ ਇੱਕ ਮਿੰਟ ਉਰੇ ਆਪਣੇ ਯਾਰ, ਚੱਲ ਬਸ ਸਰ ਇੱਧਰ ਥੋੜ੍ਹਾ ਜਿਹਾ ਜ਼ੂਮ ਘਟਾ ਲਈਏ ਥੋੜ੍ਹੀ ਥੋੜ੍ਹੀ।
ਜ਼ੀਰੋ ਵੇਖ ਸਕਦੇ ਹਾਂ ਜੀ,
ਹਾਂ, ਜ਼ੀਰੋ ਨੇੜੇ ਕਰ।
ਲਓ ਜੀ ਬਾਈ, ਜ਼ੀਰੋ ਹੋ ਗਿਆ ਜੀ।
ਜ਼ੀਰੋ ਦੇਖ ਸਕਦੇ ਹਾਂ ਜੀ। ਪਾਓ ਬਾਈ ਜ਼ੀਰੋ
ਲਓ ਜੀ ਪਾਓ।
ਤੇ ਤੋੜ ਦੋ ਬਾਈ ਚੰਗੀ ਤਰ੍ਹਾਂ ਬਾਲ ਕੇ।
ਉਹ ਫਿਰ
ਨਾ ਤਾਂ ਗਰਮੀ ਬਹੁਤ ਜ਼ਿਆਦਾ।
ਬਸ ਉਹੀ ਹੈ ਜੀ, ਬਸ
ਡਰੀ ਵੀ ਹੈ।
ਗਰਮੀ ਬਹੁਤ ਆ ਜੀ।
ਇਹ ਗਾਲਾਂ ਨਹੀਂ ਨਾ ਪੜਦੀ। ਜਦੋਂ ਤੁਸੀਂ ਚਾਹੁੰਦੇ ਸੀ ਕਿ ਘਰੇ ਇਹ ਗਾਲਾਂ ਕਰਨ ਲੱਗ ਜਾਂਦੀ,
ਗਾਲਾਂ ਉਦੋਂ ਹੀ ਉਦੋਂ ਹੀ ਹਾਂ।
ਹਾਂਜੀ, ਥੋੜਾ ਡਰ ਬੈਠਾ ਵਾ।
ਹੁਣ ਇਹਦੇ ਅੰਦਰ ਬਸ ਉਹੀ ਗੱਲ ਡਰ ਵਾਲਾ ਕੰਮ ਹੈ। ਚਲੋ ਫਿਰ ਵੀ ਤੁਸੀਂ ਬਹੁਤ ਬਹੁਤ ਤੁਹਾਨੂੰ ਵਧਾਈਆਂ ਜੀ, ਇਹ
ਵਧਾਈਆਂ ਮੁਬਾਰਕਾਂ।
ਬਹੁਤ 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 ਵਧੀਆ ਗੱਲ ਆ।
ਬਹੁਤ ਵੱਡੀ ਹਿੰਮਤ ਵਾਲੀ ਗੱਲ ਹੁੰਦੀ ਹੈ ਜੀ।
ਹਾਂ ਜੀ, ਕੋਈ ਨਹੀਂ,
ਐਂ ਬਾਲਟੀ 'ਚ ਪਾ ਕੇ ਚਵਾ ਕੇ ਦਿਖਾਉਣਾ। ਹੁਣ ਇਹ
ਕਿਲੋ ਦੋ
ਸੱਤ ਕਿੱਲੋ ਦੋ ਸੌ,
ਦੁੱਧ ਹੋਇਆ ਸੱਤ ਕਿਲੋ ਦੋ ਸੌ ਗ੍ਰਾਮ ਮੰਨ ਲਈਏ, ਅਠਾਨਵੇਂ ਗ੍ਰਾਮ ਹੈ, ਇੱਕ ਸੌ ਅਠਾਨਵੇਂ ਗ੍ਰਾਮ। ਕੰਡਾ ਵੀ ਗ੍ਰਾਮਾਂ ਜ਼ਿਆਦਾ ਮਾੜਾ ਜਿਹਾ ਹਿਲਦਾ, ਤਾਂ ਸੱਤ ਦੋ ਸੌ ਹੈ।
ਸੱਤ ਦੋ ਸੌ ਹੀ ਹੈ ਸੱਤ ਦੋ ਸੌ,
ਤੇ ਤੜਕੇ ਸੀਗਾ ਸੱਤ ਅੱਠ ਸੌ, ਤੇ ਕੱਲ ਹਾਲੀ ਖਾਲੀ ਕਰਤੀ
ਅੱਠ ਸੌ ਜੀ।
ਸੱਤ ਅੱਠ ਸੌ ਸੀ ਹਾਂ।
ਸੀ। ਤੇ ਅੱਠ ਸੌ ਤੇ ਦੋ ਸੌ ਪਾ ਕੇ ਅੱਠ ਕਿਲੋ, ਅੱਠ ਤੇ ਸੱਤ ਪੰਦਰਾਂ, ਹਾਂਜੀ, ਤੇ ਪੰਦਰਾਂ ਕਿਲੋ ਦੁੱਧ ਚਖਾਇਆ ਜੀ ਇਹਨੇ, ਤੇ ਵੀਹ ਕਿਲੋ ਤੋਂ ਉੱਤੇ ਚਵਾਈ ਲਾਈ ਸੀਗੀ।
ਪੰਦਰਾਂ ਕਿੱਲੋ ਆ ਜੀ।
ਤੇ ਪ੍ਰਮਾਤਮਾ ਸੁੱਖ ਰੱਖੇ, ਇਹਦੇ ਅੰਦਰੋਂ ਥੋੜ੍ਹਾ ਜਿਹਾ ਡਰ ਵੀ ਕੱਢਦੇ ਹਾਂ, ਤਾਂ ਦੁੱਧ ਇਹ ਤੋਂ ਬਾਅਦ ਵੀ ਮਤਲਬ ਥੋੜ੍ਹਾ ਜਿਹਾ ਬਾਈ ਨੂੰ ਮੈਂ ਕਿਹਾ ਹੱਥ ਪੱਲਾ ਥੋੜ੍ਹਾ ਜਿਹਾ ਜ਼ਿਆਦਾ ਫੇਰਿਓ ਹੈ ਨਾ, ਤਾਂ ਜਿਹੜਾ ਇਹ ਤੋਂ ਬਾਅਦ ਵੀ ਦੁੱਧ ਉਹ ਕਰੇ, ਕਿਉਂਕਿ ਇਹ ਯਕੀਨਨ ਹੀ ਮਤਲਬ ਇਸ ਹਿਸਾਬ ਦੇ ਨਾਲ ਤੁਹਾਨੂੰ ਪਤਾ ਮਿਹਨਤੀ ਪਰਿਵਾਰ ਆ ਜੀ।
ਕੋਈ ਨਹੀਂ, ਕਰਦੇ ਆ ਕੋਈ
ਤਾਂ ਇੱਧਰ ਭੈਣ ਜੀ ਖੜੇ ਆ ਤੇ ਪੂਰਾ ਤਣੋ ਮਣੋ ਹੀ ਇਹਨਾਂ ਨੇ ਮਤਲਬ ਜਵਾਕਾਂ ਨੇ ਬਹੁਤ ਚਾਅ ਦੇ ਨਾਲ ਬੜਾ ਵਧੀਆ ਚਵਾਈ ਵਾਲਾ ਜਿਹੜਾ ਸਿਸਟਮ ਬਣਾਇਆ। ਤਾਂ ਪ੍ਰਮਾਤਮਾ ਚੜ੍ਹਦੀ ਕਲਾ ਰੱਖੇ, ਕੋਈ ਗੱਲ ਨਹੀਂ, ਇੱਕ ਅੱਧੀ ਵਾਰ ਘੱਟ ਗਈ, ਇੱਕ ਅੱਧੀ ਵਾਰ ਵੱਧ ਗਈ। ਤੇ
ਪਹਿਲੀ ਵਾਰ ਸੀ ਹਜੇ ਆਪਣਾ ਵੀ।
ਹਾਂਜੀ ਹਾਂਜੀ, ਬਾਕੀ ਗਰਮੀ ਬਹੁਤ ਜ਼ਿਆਦਾ ਜੀ।
ਹਾਂ, ਫਸਟ ਟਾਈਮ ਇਹ ਵੀ ਤੁਸੀਂ ਦੇਖੋ ਬਾਈ, ਤਾਂ ਜਿਵੇਂ ਫਸਟ ਟਾਈਮ ਦੇ ਵਿੱਚ ਵੀ ਆ ਕੇ ਮੱਝ ਚਵਾਉਣੀ, ਤਾਂ ਹੁਣੀ ਸਿਸਟਮ ਬਣਾਇਆ ਇੱਧਰਲੇ ਪਾਸੇ, ਤੇ ਇਹ ਵੀ ਬਹੁਤ ਵੱਡੀ ਗੱਲ ਹੁੰਦੀ ਹੈ।
ਗਰਮੀ ਬਹੁਤ ਜ਼ਿਆਦਾ।
ਤਾਂ ਚਵਾਉਣੀਆਂ ਨਹੀਂ ਮੱਝਾਂ ਬਹੁਤ ਔਖੀਆਂ, ਤਾਂ ਟਾਈਮ ਚੋਂ ਟਾਈਮ ਕੱਢਣਾ, ਡਿਊਟੀ ਬਣ ਜਾਂਦੀ ਹੈ ਇੱਕ ਹੈ ਨਾ, ਚਵਾਉਣ ਵੇਲੇ ਦੇਖਭਾਲ ਦੁੱਗਣੀ ਹੋ ਜਾਂਦੀ ਹੈ। ਤਾਂ ਤੁਸੀਂ ਹੁਣ ਮੱਝ ਕੰਨੀ ਤੁਸੀਂ ਹੁਣ ਵੀ ਦੇਖ ਲਓ, ਤਾਂ ਨਹੀਂ ਦੇਖ ਲਿਆ ਅਸੀਂ ਪਾਸੇ ਖੜੇ ਹਾਂ, ਤਾਂ ਦੇਖ ਲਓ, ਲਓ ਆ ਦੇ ਜਿਵੇਂ ਦੇਖ ਦੇਖੋ ਨਾਸਾਂ ਦੇਖੋ ਕਰਦੀ, ਦੇਖੋ ਦੇਖੋ ਐਂ
ਮੱਝ ਕੰਨੀ ਦੇ ਬਾਈ ਖੋਲ ਕੇ ਤੋੜ ਦੇ ਇੱਧਰ ਨੂੰ।
ਠੀਕ ਹੈ, ਐਂ ਕਰਦੀ ਆ ਵੀ ਜੇ ਆਪਾਂ ਐਂ ਵੀ ਕਹਿ ਦਈਏ ਨਾ ਚੱਡਾ ਵੀ ਨਹੀਂ ਝਾੜ ਰਹੀ ਆ।
ਧੰਨਵਾਦ ਬਾਈ
ਤੇ ਕੱਲ ਵੀ ਮੈਂ ਇਹਨਾਂ ਨੂੰ ਆਖਿਆ ਸੀ ਤੇ ਚੋਣ ਤੋਂ ਬਾਅਦ ਦੁਬਾਰੇ ਫੇਰ ਧਾਰਾਂ ਪਾ ਗਈ ਸੀਗੀ।
ਥੋੜਾ ਡਰ ਬੈਠਾ ਵਾ। ਠੀਕ ਜੀ, ਠੀਕ ਹੈ, ਜਿੱਥੇ ਡਰ ਰੱਖ ਲੈ ਜਾਨਵਰ ਦਾ ਆਪਾਂ
ਤੇ ਇਹ ਮਗਰ ਹੁਣ ਜਿਹੜਾ ਬੱਚਾ ਜੰਮਿਆ ਹੁਣ ਇਹ ਐਚ ਐਲ ਡੀ ਦੇ ਸੀਮਨ ਦਾ, ਤੇ ਇਹ ਮਗਰ ਕੱਟੀ ਆ।
ਇਹ ਥੋੜਾ ਜਿਹੜੀ ਦੇਖਦੀ ਆ ਉਹੀ ਪ੍ਰੋਬਲਮ ਆਉਂਦੀ ਆ ਨਾ।
ਸੋਚਦੀ ਹੈ ਜੀ ਕੀ।
ਹਾਂ, ਸੋਚਦੀ ਆ।
ਡਾਕਟਰ ਸਾਹਿਬ ਇੱਕ ਹੋਰ ਕੰਮ ਕਰਨ ਵਾਲਾ, ਜਿਵੇਂ ਤੁਹਾਡੇ ਕੰਨੀ ਪਰ ਦਵਿੰਦਰ ਦੀ ਪੱਗ ਤਾਂ ਬੰਨੀ ਆ ਨਾ, ਮੈਨੂੰ ਐ ਸੀ ਮੈਂ ਪੱਗ ਵਾਲੇ ਕੰਨੀ ਘੱਟ ਝਾਕਦੀ ਆ ਤੇ ਮੇਰੇ ਕੰਨੀ ਵੱਧ ਜਿਵੇਂ ਝਾਕਦੀ ਆ।
ਝਾਕਦੀ ਆ ਜੀ, ਸਾਰੇ ਨੂੰ ਝਾਕਦੀ, ਨਵੇਂ ਬੰਦੇ ਆ ਨਾ ਸਾਰੇ ਹੀ ਉਹ ਤਾਂ।
ਹਾਂਜੀ, ਗੁੱਡ ਵਰਕ।
ਹੂੰ ਆਦੇ ਆਰਡਰ ਨਹੀਂ, ਆਰਡਰ ਨਹੀਂ ਝਾੜਦੀ, ਝਾੜਿਆ ਬਾਈ ਇਹਨੇ ਨਾ ਕੋਈ
ਧੰਨਵਾਦ ਬਾਈ, ਜਿੰਨੇ ਲਾਈਵ ਤੁਸੀਂ ਜੁੜੇ ਆ, ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ।
ਉਹ
ਹੌਸਲਾ ਵੱਧਦਾ ਸਾਡਾ ਵੀ ਤੇ ਪਸ਼ੂ ਪਾਲਕ ਦਾ ਵੀ। ਤੇ ਮੇਰਾ ਰੋਕਣ ਲੱਗਿਆ ਸਾਰੇ ਵੀ ਜਿਹੜੇ ਲਾਈਵ ਵਿੱਚ ਜੁੜੇ ਆ, ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਆਦੇ ਬਹੁਤ ਸਿਹਤ ਪਰ ਉਹ ਅੱਜ ਥੋੜਾ ਜਿਹਾ ਫਰਕ ਪਿਆ ਜੀ ਹਨਾ, ਜਿਵੇਂ ਤੜਕੇ ਭੱਜ ਕੇ ਭੱਜਦੀ ਸੀਗੀ ਮੂਹਰੇ, ਉਵੇਂ ਅੱਜ ਝਾਕਦੀ ਆ, ਭੱਜ ਕੇ ਨਹੀਂ ਗਈ ਬਾਹਰ। ਐਂ ਹੌਲੀ ਹੌਲੀ ਫਰਕ ਪੈ ਜੂ, ਜਿਵੇਂ ਮਾੜਾ ਮੋਟਾ ਘਰੇ ਜਵਾਕ ਆ ਜਾ ਕਰਨਗੇ ਨਾਲ ਖੇਡਣ ਖੁੱਡਣ ਵਾਲੇ ਜਵਾਕਾਂ ਦੇ ਗਮਾਨ ਚੋਂ, ਉਦੋਂ ਮਾੜਾ ਮੋਟਾ ਹੱਥ ਪੱਲਾ ਜਾਂ ਮਰਵਾਤਾ ਤੇ ਮੈਂ ਕਿਹਾ ਬਾਈ ਹੁਣ ਥੋੜਾ ਜਿਹਾ ਤਾਂ ਊਂ ਫਰਕ ਪਿਆ ਤੇ ਭੱਜ ਕੇ ਨਹੀਂ ਗਈ ਬਾਹਰ ਇਹਦੇ, ਝਾਕਦੀ ਤਾਂ ਗਈ ਆ ਤੇ ਹੁਣ ਵੀ ਵੀ ਇਹ ਕਰਦੇ ਕੀ ਆ, ਤੇ ਤੇ ਅੱਖ ਉਧਰ ਨੂੰ ਇੱਧਰ ਨੂੰ ਬੰਦਾ ਜਾਂਦਾ, ਕੰਨ ਵੀ ਮੂੰਹ ਨੂੰ ਕਰੀ ਬੈਠੀ ਆ।
ਹਾਂ ਹਾਂ ਹਾਂ
ਪਰ ਹੁਣ ਐਂ ਫਰਕ ਪੈ ਜੂ, ਜਿਵੇਂ ਕੋਈ ਬੱਚਿਆਂ ਨਾਲ ਬੱਚੇ ਖੇਡਣ ਆ ਗਏ, ਉਹਨਾਂ ਨੂੰ ਕਹਿਤਾ ਵੀ ਪੁੱਤ ਮਾੜਾ ਜਿਹਾ ਤੁਸੀਂ ਜਾਓ, ਮਾੜਾ ਜਿਹਾ ਹੱਥ ਜਾ ਮਾਰਿਆ, ਕੋਈ ਯਾਰ ਦੋਸਤ ਆ ਗਿਆ।
ਹਾਂ ਹਾਂ ਜਾਓ ਹਾਂ। ਇਹਨਾਂ ਨੂੰ ਸ਼ੌਂਕ ਪਾਉਣਾ, ਇਹ ਉੱਤੇ ਉੱਤੇ ਹੱਥ ਉੱਤੇ ਫੇਰ ਕੇ ਇਹਨੂੰ ਪੱਠੇ ਪੁੱਠੇ ਪਾਇਆ ਕਰਨਗੇ।
ਬਿਲਕੁਲ ਜੀ, ਜਿਵੇਂ ਕੋਈ ਛੋਟਾ ਵੀ ਯਾਰ ਦੋਸਤ ਆ ਗਿਆ, ਜਿਵੇਂ ਭੈਣ ਜੀ ਖੜੇ ਐ ਲੋਟ ਕੋਲੇ ਜੇ ਖੜ ਕੇ ਨਾਲ ਉਹ ਤੋਂ ਹੱਥ ਜਿਹਾ ਫਰਿਆਤਾ, ਫਿਰ ਉਹਨੂੰ ਐਂ ਜੇ ਹੋ ਜੂ ਵੀ ਯਾਰ ਕੋਈ ਗੱਲ ਨਹੀਂ, ਹਾਂ ਵੀ ਮੈਨੂੰ ਕੁਛ ਕਹਿੰਦਾ ਨਹੀਂ ਕੋਈ।
ਮੈਂ ਜਦੋਂ ਹਾਂ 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 ਹਾਂ। ਇਹ ਮੈਨੂੰ ਕੋਈ ਐ ਨਹੀਂ ਕਹਿੰਦਾ ਕੁਛ। ਇਹਨੂੰ ਤਾਂ ਡਰ ਹੀ ਬੈਠਾ ਵਾ, ਜਿੰਨੇ ਆਏ ਆ ਇਹਦੇ ਨਾਲ ਧੱਕਾ ਟੀਕਾ ਲਵਾਤਾ। ਹੁਣ ਜ- ਮੈਂ ਅੱਜ ਦੇਖੀ, ਮੈਂ ਇਥੇ ਆ ਕੱਟੀ ਸੀ ਤੇ ਮੈਂ ਉੱਚੀ ਬੋਲ ਪਿਆ, ਮੈਂ ਇਹਦੇ ਕੰਨੀ ਨੂੰ ਹੋਇਆ, ਜੀਭ ਕੱਢ ਗਈ।
ਹੂੰ ਅੱਛਾ, ਉਹਦੀ ਡਰ ਗਈ।
ਕਿਉਂਕਿ ਮੈਂ ਦੋ ਤਿੰਨ ਵਾਰੀ, ਜਦੋਂ ਦੋ ਵਾਰੀ ਤਾਂ ਟੀਕਾ ਭਰਿਆ ਇਹਦੇ, ਇੱਕ ਵਾਰੀ ਪਹਿਲਾਂ ਰਹੀ ਨਹੀਂ ਸੀ ਤੇ ਉਦੋਂ ਵੀ ਮੈਂ ਘੂਰਤੀ, ਡੰਡਾ ਮਾਰਤੇ ਦੋ।
ਹਾਂ, ਓਕੇ,
ਇੱਕ ਵਾਰੀ ਇਹਦੇ ਟੀਕੇ ਲਵਾਏ ਸੀ, ਉਦੋਂ ਵੀ ਖੜਦੀ ਨਹੀਂ ਸੀ, ਮੈਂ ਘੂਰ ਕੇ ਡੰਡੇ ਮਾਰ ਕੇ ਟੀਕੇ ਲਵਾਤੇ। ਤੇ ਜਦੋਂ ਮੈਂ ਮਾੜਾ ਜਿਹਾ ਉੱਚੀ ਬੋਲਿਆ, ਉਹਦੀ ਡਰ ਗਈ ਅੱਜ।
ਬਸ ਇਹ ਉਹੀ ਦਿਮਾਗ 'ਚ ਬਣ ਗਿਆ। ਬਸ ਇਹਨੂੰ ਐਂ ਹੋ ਗਿਆ ਯਾਰ ਵੀ ਜਦੋਂ ਬੰਦਾ ਨੇੜੇ ਆਉਂਦਾ ਵੀ ਉਦੋਂ ਮੈਨੂੰ ਕੁੱਟਣ ਮਾਰਨ ਹੀ ਆਉਂਦੇ ਆ, ਬਸ ਗੱਲ ਹੀ ਖਤਮ ਹੈ ਬਸ।
ਮੈਂ ਕੁੱਟਣ ਮਾਰਨ ਵਾਲਾ ਹੀ ਆਉਂਦਾ ਹੈ, ਕਿਉਂ ਜਦੋਂ ਟੀਕਾ ਭਰਾਉਂਦੇ ਆ ਉਦੋਂ ਆਪਾਂ ਨੂੰ ਇਹੋ ਜਿਹਾ ਕੁਝ ਕਰਨਾ ਪੈਂਦਾ।
ਠੰਡੀ ਹੈ ਨਾ, ਜ਼ਹਿਰੀ ਆ ਇਹ।
ਹਾਂ, ਚਲੋ ਇਹ ਚੀਜ਼ ਦਾ ਆਪਾਂ ਨੂੰ ਬਾਈ ਨਾਲ ਤਾਂ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ, ਤਾਂ ਗੱਲ ਮੰਨਦੇ ਨਾ, ਜਿਵੇਂ ਫੱਟ ਚਵਾਈ ਕਰਾਈ ਹੈ, ਇਹ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ।
ਹਾਂ ਹਾਂ ਹਾਂ, ਬਹੁਤ। ਹਾਂ ਹਾਂ, ਨਹੀਂ ਆਪਾਂ ਨੂੰ ਪਤਾ ਹੀ ਨਹੀਂ ਸੀ।
ਕਈ ਬੰਦਿਆਂ ਕੋਲੇ ਇੰਨੀਆਂ ਚੰਗੀਆਂ ਮੱਝਾਂ ਬਾਈ ਘਰੇ ਪੱਚੀ ਪੱਚੀ ਕਿਲੋ ਦੁੱਧ ਤੋਲਦੀਆਂ, ਤਾਂ ਜਦੋਂ ਵਿਚਾਰੇ ਉਹ ਮੇਲੇ ਆ ਜਾਂਦਾ, ਕੋਈ ਬੰਦਾ ਕਹਿੰਦਾ ਤੁਹਾਡੀ ਮੱਝ ਦਾ ਦੁੱਧ ਬਹੁਤ ਤਕੜਾ, ਆਪਾਂ ਦੇਖਿਆ ਮੇਲੇ ਤੇ ਲੈ ਜਾਓ, ਉੱਥੇ ਜਾ ਕੇ ਉਹ ਬਾਰਾਂ ਬਾਰਾਂ ਤੇਰਾਂ ਤੇਰਾਂ ਕਿਲੋ ਦਿੰਦੇ, ਕਿਉਂਕਿ ਡਰੀ ਜਾਂਦੀਆਂ ਉਹ।
ਹਾਂ, ਆਪ
ਤੇ ਫਿਰ ਅਗਲਾ ਕਹਿੰਦਾ ਯਾਰ ਉੱਥੇ ਦੁੱਧ ਕਿਉਂ ਨਹੀਂ ਕੱਢਦੀ, ਤੇ ਗਾਹਾਂ ਨੂੰ ਫਿਰ ਉਹਨਾਂ ਨੂੰ ਸਿੱਖਣ ਨੂੰ ਮਿਲ ਜਾਂਦਾ ਵੀ ਆਪਾਂ ਵੀ ਇਹਦਾ ਡਰ ਆ
ਡਰੀ ਜਾਂਦੀਆਂ, ਉਹਨਾਂ ਨੂੰ ਪਤਾ ਨਹੀਂ। ਹਾਂ ਹਾਂ ਹਾਂ।
ਮੁੱਲ ਥੋੜੀ ਪੈਂਦਾ ਮੇਲੇ ਤੋਂ।
ਜਿਹੜਾ ਅੰਦਰ ਚੱਕੀਏ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਆ ਅੰਕਲ ਜੀ? ਲਓ ਜੀ ਬਾਈ, ਧੰਨਵਾਦ, ਸਤਿ ਸ਼੍ਰੀ ਅਕਾਲ, ਤੇ ਵੱਧ ਤੋਂ ਵੱਧ ਕਰਿਓ ਸ਼ੇਅਰ।